ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਡਿਫਰੈਂਟ ਜਿਹਾ ਸਟਾਈਲ ਪੈਟਰਨ ਲੈ ਕੇ ਆਏ ਹੈਗੇ ਆ। ਹਰ ਇੱਕ ਡਿਜ਼ਾਈਨਸ ਦੇ ਵਿੱਚ ਜਿਵੇਂ ਕਿ ਅਲੱਗ-ਅਲੱਗ ਆਪਾਂ ਸੂਟ ਰੈਡੀ ਕੀਤੇ ਹੈਗੇ ਆ, ਸੋ ਉਹ ਅਲੱਗ-ਅਲੱਗ ਕਲਰ ਕੰਬੀਨੇਸ਼ਨ ਤੇ ਹੈ ਜੀ ਤੇ ਬਹੁਤ ਹੀ ਡਿਫਰੈਂਟ ਜਿਹੇ ਡਿਜ਼ਾਈਨ ਹੈ। ਸੋ ਤੁਸੀਂ ਕੋਈ ਵੀ ਅਗਰ ਤੁਹਾਡਾ ਆਰਡਰ ਹੈਗਾ ਤਾਂ ਤੁਸੀਂ ਆਪਣੇ ਆਰਡਰ ਦੇ ਵਿੱਚ ਐਡ ਔਨ ਕਰਵਾ ਸਕਦੇ ਹੋ। ਅਗਰ ਤੁਸੀਂ ਵੈਸੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਵੈਸੇ ਵੀ ਸੂਟ ਆ ਜਿਹੜਾ ਇਹ ਲੈ ਸਕਦੇ ਹੋ, ਵਿਦ ਦੁਪੱਟਾ, ਵਿਦਆਊਟ ਦੁਪੱਟਾ, ਇਹ ਤੁਹਾਡੀ ਚੋਇਸ ਦੇ ਅਕੋਰਡਿੰਗ ਹੈ। ਔਰ ਇਹਨਾਂ ਸਾਰਿਆਂ ਦੀ ਜਿਹੜੀ ਪ੍ਰਾਈਸ ਰੇਂਜ ਹੋਊਗੀ ਅਲੱਗ-ਅਲੱਗ ਹੈ ਜੀ। ਤੁਸੀਂ ਜਿਹਨੇ ਵੀ ਸੂਟ ਹੈ ਜਿਹੜਾ ਬਾਈ ਕਰਨਾ ਹੈਗਾ, ਤੁਸੀਂ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ, ਕਿਉਂਕਿ ਅਗਰ ਤੁਸੀਂ ਵਿਦ ਦੁਪੱਟਾ ਪੁੱਛੋਗੇ ਤਾਂ ਵਿਦਆਊਟ ਦੁਪੱਟਾ ਤੁਹਾਡੇ ਦੁਪੱਟੇ ਦੇ ਅਕੋਰਡਿੰਗ ਹੈ ਜੀ, ਵਿਦ ਸਟਿਚਿੰਗ, ਵਿਦਆਊਟ ਸਟਿਚਿੰਗ, ਜੋ ਵੀ ਤੁਸੀਂ ਜਿਵੇਂ ਵੀ ਲੈਣਾ ਚਾਹੁੰਦੇ ਹੋ। ਸੋ ਇਹ ਜਿਵੇਂ ਆਪਾਂ ਪਿੰਟੈਕਸ ਦੇਖ ਕੇ ਜੀ ਵਿੱਚ ਵੇਲਸ ਦਿੱਤੀਆਂ ਹੋਈਆਂ, ਸੋ ਬਹੁਤ ਹੀ ਪਿਆਰਾ ਜਿਹਾ ਬਰਾਊਨ ਸ਼ੇਡ ਹੈ ਇਸ ਤਰ੍ਹਾਂ। ਔਰ ਇਹ ਤੁਸੀਂ ਫ੍ਰੀ ਆਫ ਲੈਂਥ ਦੇ ਅਕੋਰਡਿੰਗ ਬਣਿਆ ਹੋਇਆ, ਚੌਵੀ ਘੇਰੇ ਦੇ ਅਕੋਰਡਿੰਗ ਤੁਸੀਂ ਇਹਨੂੰ ਸੈੱਟ ਕਰਵਾ ਸਕਦੇ ਹੋ, ਬਾਈ ਦੇ ਅਕੋਰਡਿੰਗ ਵੀ ਬਣ ਜਾਏਗਾ। ਸੋ ਅਸੀਂ ਵੱਧ ਲੈ ਕੇ ਚੱਲਦੇ ਹੁੰਦੇ ਹਾਂ ਕਿਉਂਕਿ ਕਈ ਵਾਰ ਘੇਰੇ ਦੇ ਅਕੋਰਡਿੰਗ ਹੈ ਜਿਹੜਾ ਇਹ ਹੋ ਜਾਂਦਾ। ਔਰ ਇਹਦੀਆਂ ਬਾਜੂ ਦੇਖੋ ਜੀ, ਬਹੁਤ ਹੀ ਕਲਰ ਕੰਬੀਨੇਸ਼ਨ ਦੇਖੋ ਤੁਸੀਂ, ਔਰ ਬਹੁਤ ਹੀ ਪਿਆਰੇ ਜੇ ਅਸੀਂ ਇਹਦਾ ਜਿਵੇਂ ਪੈਟਰਨ ਬਣਾਇਆ ਹੈਗਾ। ਬਾਜੂ ਇਸ ਤਰ੍ਹਾਂ ਕਲਰਫੁਲ ਹੋਣਗੀਆਂ ਔਰ ਸੈਂਟਰ 'ਚ ਜਿਵੇਂ ਆਪਾਂ ਤੁਹਾਨੂੰ ਦਿਖਾਇਆ ਫਰੰਟ ਤੇ, ਸੋ ਇਸ ਤਰ੍ਹਾਂ ਦਾ ਇਹ ਪੈਟਰਨ ਹੋਏਗਾ। ਸੋ ਦੋਨੋਂ ਬਾਜੂ ਹੈ ਜਿਹੜੀਆਂ ਹੈਵੀ ਨੇ, ਇਹ ਦੇਖੋ, ਤੇ ਸ਼ੇਡਡ ਵਰਕ ਹੋਇਆ ਹੋਇਆ। ਸੋ ਇਹ ਦੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਹੈ ਔਰ ਕਿੰਨੀਆਂ ਪਿਆਰੀਆਂ ਬਾਜੂ ਬਣੀਆਂ ਹੋਈਆਂ। ਸੋ ਇਹ ਪੰਜ ਮੀਟਰ ਸੂਟ ਹੈ ਜੀ ਆਪਣੇ ਕੋਲੇ। ਔਰ ਇਹਦਾ ਜਿਹੜਾ ਘੇਰਾ ਲੈਂਥ ਮੈਂ ਤੁਹਾਨੂੰ ਦੱਸੀ, ਤੁਸੀਂ ਆਪਣੇ ਅਕੋਰਡਿੰਗ ਅਠਾਰਾਂ, ਵੀਹ, ਬਾਈ, ਚੌਵੀ ਔਰ ਉੱਪਰ ਲੈਂਥ ਹੈ ਜਿਹੜਾ ਪੰਤਾਲੀ, ਅਠਤਾਲੀ ਜੋ ਵੀ ਹੈ ਤੁਸੀਂ ਬਣਵਾ ਸਕਦੇ ਹੋ। ਸੋ ਅਸੀਂ ਫ੍ਰੀ ਆਫ ਲੈਂਥ ਦੇ ਅਕੋਰਡਿੰਗ ਹੈ ਜਿਹੜਾ ਇਹ ਸੈੱਟ ਕਰਦੇ ਹਾਂ। ਔਰ ਨੈਕਸਟ ਹੈਗਾ ਜੀ ਫਰੋਜ਼ੀ ਕਲਰ ਦੇ ਉੱਪਰ ਜਾਰਜਟ ਦੇ ਵਿੱਚ ਬਹੁਤ ਹੀ ਪਿਆਰਾ, ਜੋ ਕਿ ਸਾਰਿਆਂ ਨੂੰ ਹੀ ਬਹੁਤ ਜ਼ਿਆਦਾ ਪਸੰਦ ਆਉਂਦਾ ਕਿਉਂਕਿ ਬਰੀਕ ਜਿਹਾ ਸ਼ੇਡ ਦਾ ਵਰਕ ਹੋਇਆ ਹੋਇਆ। ਔਰ ਜੋ ਆਪਣੇ ਨਾਲ ਸਾਰੇ ਕਸਟਮਰ ਜੁੜੇ ਹੋਏ ਆ, ਸੋ ਉਹਨਾਂ ਨੂੰ ਆਪਣੀ ਚੋਇਸ ਤੇ ਹੀ ਹੈ। ਸੋ ਉਹਨਾਂ ਸਾਰਿਆਂ ਨੂੰ ਜਿਵੇਂ ਮੈਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਬਹੁਤ ਜ਼ਿਆਦਾ ਪਸੰਦ ਆਉਂਦੇ ਆ। ਆਪਾਂ ਪਿੱਛੇ ਜੇ ਵੀ ਇਹਨਾਂ ਦੇ ਡਿਜ਼ਾਈਨ ਆ ਜਿਹੜੇ ਸ਼ੇਅਰ ਕੀਤੇ ਸੀ। ਸੋ ਆਪਾਂ ਕੋਸ਼ਿਸ਼ ਕਰਦੇ ਹਾਂ ਜੀ ਜੋ ਵੀ ਤੁਹਾਡੇ ਤੁਸੀਂ ਪਸੰਦ ਕਰਦੇ ਹੋ, ਤੁਹਾਨੂੰ ਨਵੇਂ ਵੀ ਡਿਜ਼ਾਈਨ ਔਰ ਪਿਛਲੇ ਵੀ ਜੋ ਡਿਜ਼ਾਈਨ ਤੁਸੀਂ ਜ਼ਿਆਦਾ ਪਸੰਦ ਕਰਦੇ ਆ, ਆਪਾਂ ਤੁਹਾਨੂੰ ਉਹ ਰੈਡੀ ਪ੍ਰੋਵਾਈਡ ਕਰਵਾਈਏ। ਅਗਰ ਤੁਹਾਡੇ ਕੋਲੇ ਟਾਈਮ ਨਹੀਂ ਹੈਗਾ ਕਿ ਤੁਸੀਂ ਜਿਹੜਾ ਸੂਟ ਆ ਬਣਵਾ ਸਕੋ, ਕਈ ਵਾਰ ਕੀ ਹੁੰਦਾ ਕਿ ਆਰਡਰ ਦੇ ਲੇਟ ਹੋ ਜਾਂਦਾ, ਸੋ ਇਹਨਾਂ ਨੂੰ ਤੁਸੀਂ ਪਿਕ ਕਰ ਸਕਦੇ ਹੋ। ਸੋ ਇਹ ਦੇਖੋ ਜੀ, ਇਹਦੇ ਵਿੱਚ ਆਪਾਂ ਜਿਹੜਾ ਮੈਚਿੰਗ ਸ਼ੇਡ ਲਾਉਣੇ ਆ, ਫਿਰ ਫਲਾਰ ਹੈ, ਬਹੁਤ ਤਰ੍ਹਾਂ ਦੇ ਫਲਾਰਸ ਆ ਜਿਹੜੇ ਇਹਦੇ ਵਿੱਚ ਪੈਂਦੇ ਹੈਗੇ ਆ। ਸੋ ਇਹ ਫਰੋਜ਼ੀ ਕਲਰ ਦੇ ਵਿੱਚ ਹੈ। ਸੋ ਇਹ ਵੀ ਤੁਸੀਂ ਐਜ਼ it is ਆਪਣੇ ਤੋਂ ਲੈ ਸਕਦੇ ਹੋ ਜੀ। ਨੈਕਸਟ ਸੂਟ ਹੈਗਾ ਜੀ, ਜਿਵੇਂ ਕਿ ਇਹ ਪਿਓਰ ਸਟੱਫ ਦੇ ਉੱਪਰ ਹੈ ਜੀ।
ਇਸ ਤਰ੍ਹਾਂ ਨੀਚੇ ਕੱਟ ਵਰਕ ਹੈ ਜੀ, ਡਬਲ ਟੋਨ ਹੈ, ਬਹੁਤ ਹੀ ਪਿਆਰਾ ਜਿਹਾ ਪੀਚ ਤੇ ਬਰਾਊਨ ਸ਼ੇਡ ਹੈ। ਇਸ ਤਰ੍ਹਾਂ ਦੋਨੋਂ ਸਾਈਡਸ ਤੇ ਗੋਟੇ ਦੀਆਂ ਵੇਲਸ ਜਾਂਦੀਆਂ ਹੈਗੀਆਂ, ਵਿੱਚ ਫਲਾਰ ਹੈ, ਉੱਪਰ ਵੀ ਪੈਟਰਨ ਹੈ ਇਹ। ਸੋ ਬਹੁਤ ਹੀ ਡਿਫਰੈਂਟ ਜਿਹਾ ਇਹਦਾ ਕੰਸੈਪਟ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਜਿਹੜੀ ਬਾਟਮ ਹੈਗੀ ਹੈ ਜੀ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗੀ ਹੈ। ਸੋ ਪੀਚ ਵੀ ਕਰਵਾ ਸਕਦੇ ਹੋ, ਬਰਾਊਨ ਵੀ ਕਰਵਾ ਸਕਦੇ ਹੋ। ਸੋ ਇਹ ਫੁੱਲ ਸੂਟ ਹੈ ਜੀ ਔਰ ਇਹ ਵੀ ਤੁਸੀਂ ਪਿਓਰ ਦੇ ਉੱਪਰ ਹੈ। ਸੋ ਇਹ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਹ ਲੈ ਸਕਦੇ ਹੋ। ਅਗਰ ਸੈਮੀ ਦੇ ਵਿੱਚ ਤੁਸੀਂ ਰੈਡੀ ਕਰਵਾਉਣਾ ਤਾਂ ਤੁਸੀਂ ਮੈਂਸ਼ਨ ਕਰ ਦਿਓ ਕਿ ਸਾਨੂੰ ਇਹ ਸੈਮੀ ਦੇ ਵਿੱਚ ਚਾਹੀਦਾ, ਸੋ ਆਪਾਂ ਉਸ ਤਰ੍ਹਾਂ ਤੁਹਾਨੂੰ ਪ੍ਰਾਈਸ ਦੱਸ ਦਾਂਗੇ। ਸੋ ਇਸ ਡਿਜ਼ਾਈਨ ਹੈ ਜੀ, ਇਹ ਵੀ ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸੋ ਪਿੰਕ ਸ਼ੇਡ ਦੇ ਉੱਪਰ ਬਣਿਆ ਹੋਇਆ ਇਸ ਤਰ੍ਹਾਂ, ਨੀਚੇ ਗੋਲਡਨ ਵਰਕ ਹੈਗਾ, ਉੱਪਰ ਇਹਦੇ ਫਲਾਰ ਹੈ। ਇਹ ਅਸੀਂ ਆਰੀ ਦੇ ਵਿੱਚ ਬਣਵਾਇਆ ਜੀ ਡਿਜ਼ਾਈਨ ਔਰ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ, ਤੁਸੀਂ ਦੇਖ ਸਕਦੇ ਹੋ। ਅੱਗੇ ਅਸੀਂ ਮਸ਼ੀਨ ਦੇ ਵਿੱਚ ਬਣਾਉਣੇ ਆ, ਸੋ ਆਪਾਂ ਇਹ ਆਰੀ ਦੇ ਵਿੱਚ ਬਣਾਇਆ। ਇਸ ਤਰ੍ਹਾਂ ਸਾਰੀ ਸ਼ਰਟ ਦੇ ਵਿੱਚ ਵਰਕ ਹੈ, ਉੱਪਰ ਫੁੱਲ ਹੈਵੀ ਗਲਾ ਹੈਗਾ। ਸੋ ਇਸ ਤਰ੍ਹਾਂ ਔਰ ਇਹਦੇ ਜਿਹੜੇ ਬਾਜੂ ਹੈਗੇ ਆ, ਉਹ ਵੀ ਆਪਾਂ ਇਸ ਤਰ੍ਹਾਂ ਗੋਲਡਨ ਵਰਕ ਕੀਤਾ ਹੋਇਆ। ਸੋ ਇਹ ਤੁਸੀਂ ਲੈ ਸਕਦੇ ਹੋ ਜੀ। ਆਪਣੇ ਕੋਲੇ ਸਾਰੇ ਰੈਡੀ ਪੀਸ ਹੈਗੇ ਆ ਜੀ, ਚੌਵੀ ਪੰਤਾਲੀ ਦੇ ਅਕੋਰਡਿੰਗ ਰੈਡੀ ਕੀਤੇ ਹੋਏ ਆ। ਬਾਈ ਇੱਕੀ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ। ਸੋ ਇਹ ਹੈਗਾ ਜੀ ਲੈਮਨ ਕਲਰ ਦੇ ਵਿੱਚ, ਕਰੇਪ ਦੇ ਵਿੱਚ ਹੈ। ਇਹ ਵੀ ਆਰੀ ਵਰਕ ਹੋਇਆ ਹੋਇਆ ਇਸ ਤਰ੍ਹਾਂ ਘੇਰੇ ਦੇ ਵਿੱਚ ਵਿੱਚ ਆਪਾਂ ਲਾਈਨਸ ਪਾਈਆਂ ਹੋਈਆਂ ਇਸ ਤਰ੍ਹਾਂ ਦੇ। ਇਹਨਾਂ ਦੇ ਬਾਜੂ ਹੈ ਜਿਹੜੇ ਹੈਵੀ ਹੈ। ਸੋ ਇਹ ਵੀ ਪੰਜ ਮੀਟਰ ਸੂਟ ਹੋਊਗਾ ਜੀ। ਸੋ ਤੁਸੀਂ ਇਹ ਵੀ ਲੈ ਸਕਦੇ ਹੋ ਔਰ ਸਾਰਿਆਂ ਦੇ ਜਿਹੜੇ ਪ੍ਰਾਈਸਿਸ ਹੈਗੇ ਆ ਜੀ ਅਲੱਗ-ਅਲੱਗ ਹੈ। ਤੁਸੀਂ ਕੋਈ ਵੀ ਸੂਟ ਹੈ ਜਿਹੜਾ ਆਪਣੀ ਚੋਇਸ ਦੇ ਅਕੋਰਡਿੰਗ ਰੱਖ ਸਕਦੇ ਹੋ ਔਰ ਅਗਰ ਤੁਸੀਂ ਕੁਝ ਹੋਰ ਕਲਰ ਕੰਬੀਨੇਸ਼ਨ ਤੇ ਬਣਾਉਣਾ ਚਾਹੁੰਦੇ ਹੋ, ਸੋ ਉਹ ਵੀ ਬਣਾ ਸਕਦੇ ਹੋ। ਸੋ ਆਪਾਂ ਤੁਹਾਨੂੰ ਕੋਈ ਨਹੀਂ ਹੈਗਾ ਕਿ with dupatta, without dupatta, with stitching, without stitching, as you wish ਤੁਸੀਂ ਕਿਸ ਤਰ੍ਹਾਂ ਦਾ ਸੂਟ ਵੀ ਰੈਡੀ ਕਰ ਸਕਦੇ ਹੋ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਹੈ ਜਿਹੜੀ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ ਬੀ ਸਟਾਈਲਿਸ਼ ਤੇ। ਵੀਡੀਓ ਵਾਚ ਕਰਨ ਲਈ ਜੀ ਬਹੁਤ ਬਹੁਤ thank you ਜੀ, thank you so much.